ਹੈਲੋ, ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਬਹੁਤ ਸਾਰੇ ਅਚਾਰ ਤੇ ਚਟਨੀਆਂ ਦੇਖੀ ਹੋਣਗੇ, ਪਰ ਤੁਸੀਂ ਕਦੇ ਵੀ ਅਜਿਹਾ ਅਚਾਰ ਨਹੀਂ ਦੇਖਿਆ ਹੋਣਾ। ਇਹ ਅਚਾਰ ਹੈਗਾ ਆਪਣੇ ਛੁਹਾਰਿਆਂ ਦਾ, ਜਿਹਨੂੰ ਆਪਾਂ ਸੁਹਾਰੇ ਵੀ ਕਹਿ ਦਿੰਦੇ ਹਾਂ। ਇਹ ਆਪਣੀ ਬਾਡੀ ਦੇ ਵਿੱਚ ਹੈ ਨਾ ਕਿੰਨਾ ਵੀ ਆਪਣੇ ਆਪਾਂ ਕਹਿੰਦੇ ਵੀ ਖੂਨ ਜਿਵੇਂ ਈ ਐਸ ਆਰ ਵਧਿਆ ਹੋਵੇ ਜਾਂ ਖੂਨ ਦੀਆਂ ਗੱਠਾਂ ਬਣੀਆਂ ਹੋਈਆਂ ਹੋਣ ਅਤੇ ਆਪਣੇ ਖੂਨ ਦੇ ਵਿੱਚ ਵੀਕਨੈਸ ਹੋਵੇ, ਆਪਣਾ ਖੂਨ ਗਾੜਾ ਹੋਵੇ, ਉਹਨਾਂ ਵਾਸਤੇ ਨਾ ਬਹੁਤ ਜ਼ਿਆਦਾ ਵਧੀਆ ਬੈਨੀਫਿਟ ਹੈ ਇਹ। ਹੱਡਾਂ ਗੋਡਿਆਂ ਦੇ ਵਿੱਚ ਦਰਦ ਹੁੰਦਾ ਹੋਵੇ, ਇਹ ਨਾ ਛੇ ਮਹੀਨਿਆਂ ਸੱਤ ਮਹੀਨਿਆਂ ਦੇ ਵਿੱਚ ਬਣ ਕੇ ਤਿਆਰ ਹੁੰਦਾ ਅਤੇ ਇਹ ਬਿਲਕੁਲ ਜਿੱਦਾਂ ਕਿ ਆਪਾਂ ਅੰਬ ਦਾ ਅਚਾਰ ਬਣਾਉਂਦੇ ਹਾਂ, ਉਸੇ ਤਰੀਕੇ ਨਾਲ ਬਣਦਾ। ਮੈਂ ਤੁਹਾਨੂੰ ਪੂਰੀ ਦੱਸੂੰਗੀ। ਇਹ ਆਪਾਂ ਨੇ ਪਾਇਆ ਕੁਮਾਰ ਦਾ ਅਚਾਰ, ਜਿਹਨੂੰ ਆਪਾਂ ਘੀ ਕੁਮਾਰ ਵੀ ਕਹਿ ਦਿੰਦੇ। ਇਹ ਵੀ ਦੇਖੋ, ਤੁਹਾਨੂੰ ਪਤਾ ਹੈ ਵੀ ਇਹਦੇ ਬੈਨੀਫਿਟ ਬਹੁਤ ਜ਼ਿਆਦਾ ਨੇ। ਦੋਨੋਂ ਅਚਾਰ ਮੈਂ ਖੁਦ ਬਣਾਏ ਆਪਣੇ ਹੱਥਾਂ ਦੇ ਨਾਲ। ਕੀ ਕੀ ਇਹਨਾਂ ਦੇ ਵਿੱਚ ਪਾਏ ਆ, ਕਿਵੇਂ ਕਿਵੇਂ ਬਣਾਏ ਨੇ, ਆਪਾਂ ਤੁਹਾਨੂੰ ਹੈ ਨਾ ਸਾਰੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਡਿਟੇਲ ਦੱਸਾਂਗੇ। ਵੀਡੀਓ ਚੰਗੀ ਤਾਂ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਅਤੇ ਇਸ ਚਾ ਅਚਾਰ ਨੂੰ ਬਣਾਉਣ ਦਾ ਤਰੀਕਾ ਕੀ ਹੈ? ਸਭ ਤੋਂ ਪਹਿਲਾਂ ਆਪਾਂ ਨੇ ਹੈ ਨਾ ਆਪਣੇ ਸੁਹਾਰੇ ਲੈ ਲੈਣੇ ਹੈਗੇ ਅਤੇ ਕੁਮਾਰ ਨੂੰ ਜਿਹੜਾ ਆਪਾਂ ਨੇ ਬਣਾਉਣਾ ਉਹ ਆਪਣਾ ਦੇਸੀ ਕੁਮਾਰ ਹੈ, ਜਿਹੜਾ ਕਿ ਆਪਣੇ ਘਰਾਂ ਦੇ ਵਿੱਚ ਖੜ੍ਹੇ ਹੁੰਦਾ ਨਾ। ਆਮ ਹੁਣ ਸਬਜ਼ੀ ਵੀ ਬਣਦੀ ਹੈ ਇਹਦੀ, ਜਿਵੇਂ ਕਿ ਹੁਣ ਕਹਿੰਦੇ ਵੀ ਗਰੀਸ ਖਤਮ ਹੋ ਗਿਆ, ਤਾਂ ਇਹਦਾ ਇੱਕ ਦੋ ਪੀਸ ਕੱਟ ਕੇ ਨਾ ਤੁਸੀਂ ਖਾਣ ਲੱਗ ਜਾਓ। ਲਗਾਤਾਰ ਖਾਂਦੇ ਰਹੋ ਇੱਕ ਮਹੀਨਾ, ਡੇਢ ਮਹੀਨਾ, ਤਾਂ ਤੁਹਾਨੂੰ ਕੋਈ ਵੀ ਹੈ ਨਾ ਜਿਵੇਂ ਕਿ ਗੋਡਿਆਂ 'ਚ ਦਰਦ, ਕਮਰ ਦਰਦ ਹੈ, ਗਰੀਸ ਦੀ ਪ੍ਰੋਬਲਮ ਹੈ, ਜਾਂ ਤੁਹਾਨੂੰ ਚਿਕਨਾਹਟ ਜਿਵੇਂ ਆਪਾਂ ਕਹਿੰਦੇ ਵੀ ਖਤਮ ਹੋ ਗਈ, ਆਪਣੇ ਵਾਲ ਸਫੈਦ ਹੋਣ ਲੱਗ ਗਏ, ਅੱਖਾਂ ਦੀ ਰੌਸ਼ਨੀ ਘੱਟ ਹੋ ਗਈ, ਬਹੁਤ ਜ਼ਿਆਦਾ ਬੈਨੀਫਿਟ ਨੇ ਇਹਦੇ। ਅਤੇ ਅੱਜ ਅਸੀਂ ਸੋਚਿਆ ਵੀ ਆਪਾਂ ਹੁਣ ਇਹਨੂੰ ਕੱਟ ਦਿੰਦੇ ਹਾਂ, ਕਿਉਂਕਿ ਬਹੁਤ ਜ਼ਿਆਦਾ ਫੈਲ ਚੁੱਕਿਆ ਸੀ ਅਤੇ ਹਸਬੈਂਡ ਅਤੇ ਮੈਂ ਇਹਨੂੰ ਕੱਟਣ ਲੱਗੀ ਅਤੇ ਕੱਟਦੇ ਕੱਟਦੇ ਫਿਰ ਅਸੀਂ ਸੋਚਿਆ ਵੀ ਨਾਲੇ ਸਬਜ਼ੀ ਬਣਾ ਲਾਂਗੇ, ਨਾਲੇ ਅਚਾਰ। ਦੇਖੋ, ਇਹਦਾ ਸ਼ੈਂਪੂ ਵੀ ਬਹੁਤ ਸੋਹਣਾ ਬਣਦਾ ਹੈ ਨਾ, ਅਤੇ ਉਹਦੀ ਵੀ ਵੀਡੀਓ ਮੈਨੂੰ ਕਈ ਭੈਣਾਂ ਨੇ ਕਿਹਾ, ਮੈਂ ਜ਼ਰੂਰ ਤੁਹਾਨੂੰ ਅਪਲੋਡ ਕਰੂੰਗੀ। ਅਤੇ ਆਪਾਂ ਨੇ ਇਹਨੂੰ ਚੰਗੇ ਤਰੀਕੇ ਨਾਲ ਧੋ ਕੇ, ਕੱਟ ਕੇ ਇਸ ਤਰੀਕੇ ਨਾਲ ਪੀਸ ਕੱਟ ਲੈਣੇ ਨੇ। ਸਾਈਡਾਂ ਤੋਂ ਜਿਹੜੇ ਕੰਡੇ ਜਿਹੇ ਨੇ ਉਹਨਾਂ ਨੂੰ ਉਤਾਰ ਦੇਣਾ ਹੈਗਾ। ਅਤੇ ਮੰਮਾ ਨੂੰ ਫੜਾਤਾ ਸੀਗਾ, ਕਿਉਂਕਿ ਬੈਠੇ ਬੈਠੇ ਉਹ ਇੱਦਾਂ ਦੇ ਕੰਮ ਕਰ ਲੈਂਦੇ ਹੈਗੇ। ਵੈਸੇ ਉਹ ਥੋੜ੍ਹੇ ਜਿਹੇ ਬਿਮਾਰ ਰਹਿੰਦੇ ਆ ਕਰਕੇ ਹੁਣ ਤਾਂ ਚਲੋ ਠੀਕ ਨੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ, ਅਤੇ ਉਹ ਜ਼ਿਆਦਾ ਚੱਲ ਫਿਰ ਨਹੀਂ ਸਕਦੇ ਹੈਗੇ। ਅਤੇ ਇਸ ਤਰੀਕੇ ਦੇ ਨਾਲ ਉਹਨਾਂ ਨੇ ਬੈਠੇ ਬੈਠਿਆਂ ਨੇ ਇਹਨੂੰ ਕੱਟਤਾ ਹੈ ਨਾ। ਕੱਟ ਕੇ ਦੇਖੋ, ਇੱਦਾਂ ਹੀ ਪੀਸ ਕੱਟਣੇ ਨੇ ਜਿਵੇਂ ਕਿ ਮੰਮੀ ਕੱਟ ਰਹੇ ਨੇ। ਹੁਣ ਆਪਾਂ ਅੱਗੇ ਇਹਨਾਂ ਨੂੰ ਕੀ ਕਰਾਂਗੇ? ਅੱਗੇ ਆਪਾਂ ਇਹਨੂੰ ਉਬਾਲਾਂਗੇ, ਕਿਉਂਕਿ ਆਪਣੇ ਲੰਬੇ ਸਮੇਂ ਤੱਕ ਰੱਖਣਾ। ਜਿਸ ਤਰੀਕੇ ਨਾਲ ਮੈਂ ਤੁਹਾਨੂੰ ਦੱਸੂੰਗੀ, ਇਸ ਤਰੀਕੇ ਨਾਲ ਕਰੋਗੇ ਤਾਂ ਤੁਸੀਂ ਇਹਨੂੰ ਇੱਕ ਸਾਲ ਪੂਰਾ ਨਾ, ਬਾਰਾਂ ਮਹੀਨੇ ਚੰਗੇ ਤਰੀਕੇ ਨਾਲ ਤੁਸੀਂ ਰੱਖ ਸਕਦੇ ਹੋ। ਬਿਲਕੁਲ ਨਾ ਇਹ ਖਰਾਬ ਹੋਵੇਗਾ, ਟੇਸਟੀ ਇੱਦਾਂ ਹੋਵੇਗਾ ਜਿਵੇਂ ਤੁਸੀਂ ਸਲਾਦ ਖਾ ਰਹੇ ਹੋ, ਇੰਨਾ ਜ਼ਿਆਦਾ ਟੇਸਟੀ ਹੋਵੇਗਾ ਨਾ। ਜਿਹੜਾ ਕੋਈ ਨਹੀਂ ਖਾਂਦਾ ਉਹ ਵੀ ਖਾਵੇਗਾ ਇਸ ਨੂੰ। ਬਜ਼ੁਰਗਾਂ ਵਾਸਤੇ ਤਾਂ ਇਹ ਜਿਵੇਂ ਚਾਲੀ ਤੋਂ ਉੱਪਰ ਜਾਂ ਪੰਜਾਹ ਤੋਂ ਉੱਪਰ ਵਾਲੇ ਆ ਨਾ, ਉਹਨਾਂ ਵਾਸਤੇ ਤਾਂ ਇਹ ਲਾ ਲਓ ਤੁਸੀਂ ਵੀ ਇੱਕ ਔਸ਼ਧੀ ਦਾ ਕੰਮ ਕਰਦਾ। ਅਤੇ ਆਪਾਂ ਨੇ ਹੁਣ ਪਤੀਲੇ ਦੇ ਵਿੱਚ ਰਿੰਨਣ ਲਈ ਰੱਖਤਾ। ਤੁਹਾਡੇ ਕੋਲੇ ਲੋਹੇ ਦਾ ਹੈਗਾ ਬਰਤਨ ਤਾਂ ਤੁਸੀਂ ਉਹਦੇ ਵਿੱਚ ਵੀ ਕਰ ਸਕਦੇ ਹੋ, ਪਰ ਲੋਹੇ ਦੇ ਵਿੱਚ ਨਾ ਇਹ ਥੋੜ੍ਹਾ ਜਿਹਾ ਬਲੈਕ ਜਿਹਾ ਹੋ ਜਾਊਗਾ, ਤਾਂ ਕਰਕੇ ਇਸ ਨੂੰ ਮੈਂ ਫਿਰ ਸਿਲਵਰ ਦੇ ਇਹਦੇ ਵਿੱਚ ਹੀ ਕਰਿਆ, ਕਿਉਂਕਿ ਸਿਲਵਰ ਚਲੋ ਵੈਸੇ ਤਾਂ ਮਾੜਾ ਸਿਹਤ ਲਈ, ਪਰ ਹੁਣ ਕਰੀਏ ਵੀ ਕੀ, ਮਜਬੂਰੀਆਂ ਨੇ। ਐਡੇ ਐਡੇ ਬਰਤਨ ਆਪਣੇ ਕੋਲ ਹੈ ਨਾ ਸਟੀਲ ਵਗੈਰਾ ਦੇ ਹੁੰਦੇ ਵੀ ਨਹੀਂ ਹੈਗੇ। ਅਤੇ ਹੁਣ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਉਬਾਲਾ ਦੇ ਲੈਣਾ, ਇੱਕ ਉਬਾਲਾ ਦੇਣਾ, ਉਹਦੇ ਵਿੱਚ ਕੁਛ ਨਹੀਂ ਪਾਉਣਾ। ਉਬਾਲਾ ਦੇ ਕੇ ਚੰਗੇ ਤਰੀਕੇ ਨਾਲ ਕੱਢ ਕੇ ਫਿਰ ਆਪਾਂ ਨੂੰ ਸੁਕਾ ਲੈਣਾ। ਇਸ ਤਰੀਕੇ ਨਾਲ ਦੇਖੋ ਸੁੱਕ ਜੂਗਾ ਇਹ, ਘੱਟੋ ਘੱਟ ਤੁਹਾਡਾ ਤਿੰਨ ਚਾਰ ਦਿਨਾਂ ਦੇ ਵਿੱਚ ਸੁੱਕੇਗਾ। ਜਿਵੇਂ ਕਿ ਹੁਣ ਧੁੱਪ ਪੈ ਰਹੀ ਹੈ, ਹੁਣ ਤਿੰਨ ਕੁ ਦਿਨਾਂ ਦੇ ਵਿੱਚ ਸੁੱਕ ਜਾਏਗਾ। ਇਹਨੂੰ ਹਿਲਾਉਂਦੇ ਰਹਿਣਾ, ਅਲੱਗ-ਅਲੱਗ ਆਪਾਂ ਬਦਲਦੇ ਰਹਿਣਾ ਨਾ, ਕੱਲਾ ਕੱਲਾ ਪੀਸ ਕਰਕੇ ਸੁਕਾਉਣਾ। ਇਹਦੇ ਵਿੱਚ ਗਿੱਲ ਨਹੀਂ ਰਹਿਣੀ ਚਾਹੀਦੀ, ਮਤਲਬ ਕਿ ਚਿਕਨਾਹਟ ਜਿਹੜੀ ਵਿੱਚ ਹੈ ਨਾ ਉਹ ਨਹੀਂ ਰਹਿਣੀ ਚਾਹੀਦੀ, ਬਿਲਕੁਲ ਸੁੱਕ ਜਾਣਾ ਚਾਹੀਦਾ ਹੈ ਨਾ।
ਇਸ ਤਰੀਕੇ ਨਾਲ ਆਪਾਂ ਨੇ ਸੁਕਾ ਲਿਆ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਵੀ ਆਪਾਂ ਇਹਦੇ ਵਿੱਚ ਕਿਹੜੇ ਕਿਹੜੇ ਮਸਾਲੇ ਐਡ ਕਰਾਂਗੇ। ਮਸਾਲੇ ਜਿਵੇਂ ਕਿ ਅੰਬ ਦੇ ਅਚਾਰ ਦੇ ਵਿੱਚ ਪਾਉਣੇ ਆਪਾਂ, ਉਹੀ ਮਸਾਲੇ ਹੈਗੇ। ਥੋੜ੍ਹੀ ਜਿਹੀ ਆਪਾਂ ਨੇ ਕਾਲੀ ਮਿਰਚ ਲੈਤੀ ਇਹਦੇ ਵਿੱਚ, ਕਿਉਂਕਿ ਬੈ ਵਗੈਰਾ ਤੋਂ ਹੈ ਨਾ, ਅਤੇ ਵੱਡੀਆਂ ਇਲਾਇਚੀਆਂ ਲੈਤੀਆਂ ਨੇ ਆਪਾਂ, ਛੋਟੀਆਂ ਇਲਾਇਚੀਆਂ ਲੈਤੀਆਂ ਨੇਗੀਆਂ, ਅਤੇ ਨਮਕ ਮਿਰਚ ਜਿਹੜੀ ਵੀ ਤੁਹਾਡੇ ਕੋਲ ਹੈਗੀ ਅਵੇਲੇਬਲ ਹੈ ਨਾ, ਤੁਸੀਂ ਉਹ ਪਾ ਸਕਦੇ ਹੋ। ਜੀਰਾ ਲੈਤਾ ਹੈਗਾ, ਅਤੇ ਉਸ ਤੋਂ ਬਾਅਦ ਆਪਾਂ ਨੇ ਕਲੌਂਜੀ ਲੈਤੀ ਹੈਗੀ ਅਤੇ ਰਾਈ ਲੈਤੀ ਹੈ। ਇਹ ਰਾਈ ਹੈਗੀ ਹੈ ਨਾ, ਕਲੌਂਜੀ ਹੈ, ਚਾਰੇ ਪੰਜੇ ਚੀਜ਼ਾਂ ਜਿੰਨੀਆਂ ਵੀ ਹੈਗੀਆਂ ਨੇ ਇਹ ਆਪਾਂ ਨੇ ਲੈਤੀਆਂ ਨੇ ਕਿ ਜਿਹੜੀਆਂ ਕਿ ਆਪਾਂ ਆਪਣੇ ਸੌਂਫ ਵੀ ਪਾ ਸਕਦੇ ਹੋ ਤੁਸੀਂ ਹੈ ਨਾ, ਸੌਂਫ ਮੈਂ ਨਹੀਂ ਪਾਈ ਹੈਗੀ, ਤੁਸੀਂ ਸੌਂਫ ਵੀ ਇਹਦੇ ਵਿੱਚ ਪਾ ਸਕਦੇ ਹੋ, ਅਜਵਾਇਣ ਵੀ ਪਾ ਸਕਦੇ ਹੋਗੇ। ਸਾਰੀਆਂ ਚੀਜ਼ਾਂ ਨੂੰ ਆਪਾਂ ਕੀ ਕਰਾਂਗੇ, ਇਹਨਾਂ ਨੂੰ ਚੰਗੇ ਤਰੀਕੇ ਨਾਲ ਪੀਸ ਲਾਂਗੇ, ਇਕੱਲੀ ਕਲੌਂਜੀ ਨੂੰ ਛੱਡ ਕੇ, ਕਿਉਂਕਿ ਕਲੌਂਜੀ ਨੂੰ ਪੀਸਾਂਗੇ ਤਾਂ ਉਹ ਥੋੜ੍ਹੀ ਜਿਹੀ ਕੜਵਾਹਟ 'ਚ ਹੋ ਜਾਂਦੀ ਹੈ। ਬਾਕੀ ਸਾਰੀਆਂ ਚੀਜ਼ਾਂ ਨੂੰ ਤੁਸੀਂ ਇਕੱਠੀਆਂ ਕਰਕੇ ਪੀਸ ਲਓ। ਪੀਸ ਕੇ ਚੰਗੇ ਤਰੀਕੇ ਨਾਲ ਇਹਦਾ ਕੱਜਾ, ਇਹ ਵੀ ਨਹੀਂ ਹੈਗਾ ਵੀ ਆਪਾਂ ਬਿਲਕੁਲ ਹੈ ਨਾ ਪਾਊਡਰ ਬਣਾਉਣਾ ਦਰੜਾ, ਜਾਂ ਜਿਵੇਂ ਆਪਾਂ ਅੰਬ ਦੇ ਅਚਾਰ ਦਾ ਮਸਾਲਾ ਬਣਾਉਂਦੇ ਹਾਂ, ਜਾਂ ਫਿਰ ਆਪਾਂ ਭਰਵੀਆਂ ਮਿਰਚਾਂ ਪਾ ਲੈਂਦੇ ਹਾਂ, ਹਰੀਆਂ ਮਿਰਚਾਂ, ਲਾਲ ਮਿਰਚਾਂ ਹੈ ਨਾ ਪਾਉਣੇ ਆਪਾਂ, ਉਸੇ ਤਰੀਕੇ ਦਾ ਆਪਾਂ ਨੇ ਇਹ ਬਣਾਉਣਾ ਹੈਗਾ। ਦੇਖੋ, ਕਈ ਭੈਣ ਭਰਾਵਾਂ ਦੇ ਹੱਥ ਦਾ ਅਚਾਰ ਨਾ ਖਰਾਬ ਹੋ ਜਾਂਦਾ ਹੈਗਾ, ਪਰ ਤੁਸੀਂ ਅਚਾਰ ਖਰਾਬ ਹੋਣ ਦਾ ਮੇਨ ਕਾਰਨ ਹੈ ਕਿ ਇੱਕ ਤਾਂ ਤੁਸੀਂ ਹੈ ਨਾ ਜਿਹੜਾ ਆਪਾਂ ਬਰਤਨ ਕਈ ਵਾਰੀ ਇੱਦਾਂ ਦਾ ਹੁੰਦਾ ਕਿ ਉਹ ਬਰਤਨ ਦਾ ਪਲਾਸਟਿਕ ਜਿਹੜੀ ਹੁੰਦੀ ਉਹੀ ਖਰਾਬ ਹੁੰਦੀ ਹੈਗੀ, ਅਤੇ ਦੂਸਰਾ ਆਪਾਂ ਜਦੋਂ ਅਚਾਰ ਕੱਢਦੇ ਹਾਂ ਉਹਨੂੰ ਕਈ ਵਾਰੀ ਨਾ ਗਿੱਲਾ ਹੱਥ ਲਾ ਦਿੰਦੇ ਹਾਂ, ਜਾਂ ਜਦੋਂ ਆਪਾਂ ਸੁਕਾਉਣੇ ਆ ਹੈ ਨਾ ਉਸ ਟਾਈਮ ਥੋੜ੍ਹਾ ਬਹੁਤਾ ਆਪਾਂ ਤੋਂ ਕੋਈ ਪ੍ਰੋਬਲਮ ਰਹਿ ਜਾਂਦੀ ਹੈਗੀ। ਹੁਣ ਆਪਾਂ ਕਰਨਾ ਕੀ ਹੈਗਾ, ਜਿਹੜਾ ਆਪਾਂ ਨੇ ਕੁਮਾਰ ਸੁਕਾਇਆ ਸੀਗਾ ਉਸ ਨੂੰ ਆਪਾਂ ਨੇ ਇੱਕ ਪਰਾਤ ਦੇ ਵਿੱਚ ਪਾ ਲਿਆ, ਅਤੇ ਹੁਣ ਜਿੰਨੇ ਵੀ ਮਸਾਲੇ ਨੇ ਆਪਾਂ ਚੰਗੇ ਤਰੀਕੇ ਦੇ ਨਾਲ ਉਹਦੇ ਵਿੱਚ ਪਾ ਲਾਂਗੇ। ਅਤੇ ਅੱਧੀ ਕੌਲੀ ਸਰ੍ਹੋਂ ਦੇ ਤੇਲ ਦੀ ਮੈਂ ਚੰਗੇ ਤਰੀਕੇ ਨਾਲ ਕਾੜ ਲਈ ਸੀ, ਮਤਲਬ ਕਿ ਗਰਮ ਕਰ ਲਈ ਸੀਗੀ, ਜਿਵੇਂ ਆਪਾਂ ਮਠੀਰਿਆ ਹੋਇਆ ਤੇਲ ਹੈ ਨਾ ਕਹਿ ਦਿੰਦੇ, ਉਸ ਤਰੀਕੇ ਨਾਲ ਆਪਾਂ ਨੇ ਇਹਨੂੰ ਕਾੜ ਲਿਆ ਸੀਗਾ। ਹੁਣ ਆਪਾਂ ਇਹਨੂੰ ਤੇਲ ਨੂੰ ਉੱਪਰ ਪਾ ਲਾਂਗੇ, ਸਿਰਫ ਅੱਧੀ ਕੁ ਕੌਲੀ ਹੈ। ਦੇਖੋ, ਇਹ ਕੁਮਾਰ ਹੋਊਗਾ ਦੋ ਢਾਈ ਕਿੱਲੋ ਮੇਰਾ ਸੁੱਕਿਆ ਹੋਇਆ, ਮਤਲਬ ਕਿ ਪਹਿਲਾਂ ਤਾਂ ਇਹ ਬਹੁਤ ਜ਼ਿਆਦਾ ਸੀ, ਸੁੱਕਿਆ ਹੋਇਆ ਦੋ ਢਾਈ ਕਿੱਲੋ ਹੈਗਾ। ਇਹਦੇ ਵਿੱਚ ਅੱਧੀ ਕੁ ਕੌਲੀ ਤੇਲ ਦੀ ਉਹ ਪਾਈ ਹੈ ਬਸ ਮੈਂ। ਜਿਹੜੀ ਕਲੌਂਜੀ ਆਪਾਂ ਇਹ ਵੀ ਇਹਦੇ ਉੱਪਰ ਪਾ ਦਾਂਗੇ। ਨਮਕ ਮਿਰਚ ਟੇਸਟ ਅਨੁਸਾਰ ਤੁਸੀਂ ਪਾ ਲਓ, ਥੋੜ੍ਹਾ ਚੈੱਕ ਕਰਕੇ ਦੇਖ ਲਓ, ਵੱਧ ਘੱਟ ਖਾਂਦੇ ਹੋ ਤੁਸੀਂ। ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ ਵੀ ਪਾ ਲਓ, ਕਿਉਂਕਿ ਬੈ ਵਗੈਰਾ ਤੋਂ ਚੰਗੀਆਂ ਹੁੰਦੀਆਂ ਨੇਗੀਆਂ। ਹੁਣ ਆਪਾਂ ਇਹਨੂੰ ਚੰਗੇ ਤਰੀਕੇ ਦੇ ਨਾਲ ਨਾ ਮਿਕਸ ਕਰਾਂਗੇ ਤਾਂ ਕਿ ਇਹ ਇੱਕ ਜਾਨ ਹੋ ਜੇ, ਉਦੋਂ ਤੱਕ ਆਪਾਂ ਇਹਨੂੰ ਮਸਲ ਮਸਲ ਕੇ ਮਿਕਸ ਕਰਾਂਗੇ। ਅਤੇ ਹੁਣ ਤੱਕ ਆਪਾਂ ਇਹਨੂੰ ਮਿਕਸ ਕਰਦੇ ਹਾਂ ਅਤੇ ਨਾਲ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਆਪਣਾ ਜਿਹੜਾ ਦੂਸਰਾ ਅਚਾਰ ਇਹ ਆਪਣਾ ਥੋੜ੍ਹੇ ਕੋਲੇ ਨਿੰਬੂ ਦਾ ਮਸਾਲਾ ਵੀ ਪਿਆ ਅਤੇ ਮੈਂ ਇਹ ਵੀ ਪਤਾ, ਕੋਈ ਜ਼ਰੂਰੀ ਨਹੀਂ ਹੈਗਾ, ਤੁਸੀਂ ਪਾਉਣਾ ਤਾਂ ਪਾ ਸਕਦੇ ਹੋ ਅਤੇ ਨਹੀਂ ਪਾਉਣਾ ਤਾਂ ਨਾ ਪਾਓ, ਕਿਉਂਕਿ ਇਹ ਮਸਾਲਾ ਮਾਰਕੀਟ ਦੇ ਵਿੱਚੋਂ ਤੁਸੀਂ ਕਿਤੋਂ ਵੀ ਲੈ ਸਕਦੇ ਹੋਗੇ। ਅਤੇ ਤੁਸੀਂ ਹੁਣ ਜਿਹੜਾ ਆਪਣਾ ਜਿਹੜੇ ਛੁਹਾਰੇ ਹੁੰਦੇ ਨੇ ਉਹਦਾ ਜਿਹੜਾ ਅਚਾਰ ਬਣਾਉਣਾ, ਸਭ ਤੋਂ ਪਹਿਲਾਂ ਤੁਸੀਂ ਵਧੀਆ ਕੁਆਲਿਟੀ ਦੇ ਛੁਹਾਰੇ ਲੈ ਲੈਣੇ ਆ, ਕਿਉਂਕਿ ਦੇਖੋ ਇਹ ਸਰਦੀਆਂ ਦੇ ਵਿੱਚ ਖਾਣ ਵਾਲੇ ਅਚਾਰ ਨੇ। ਹੁਣ ਇਹਨਾਂ ਨੂੰ ਬਣਾ ਕੇ ਤੁਸੀਂ ਰੱਖ ਲਓ ਅਤੇ ਸਰਦੀਆਂ ਦੇ ਵਿੱਚ ਖਾਣ ਲਈ ਇਹ ਤਿਆਰ ਹੋ ਜਾਣਗੇ। ਇਹਨਾਂ ਨੂੰ ਬਣਨ ਲਈ ਚਾਰ ਪੰਜ ਮਹੀਨੇ ਲੱਗਦੇ ਹੀ ਲੱਗਦੇ ਹੈਗੇ। ਅਤੇ ਛੁਹਾਰਿਆਂ ਦੇ ਵਿੱਚੋਂ ਆਪਾਂ ਨੇ ਗਿਟਕਾਂ ਕੱਢ ਲੈਣੀਆਂ ਨੇ। ਗਿਟਕਾਂ ਕੱਢ ਕੇ ਉਹਦੇ ਵਿੱਚ ਵੀ ਇਹੀ ਮਸਾਲੇ ਜੋ ਮੈਂ ਇਹਦੇ ਵਿੱਚ ਦੱਸੇ ਨੇ, ਅਤੇ ਉਹਦੇ ਵਿੱਚ ਥੋੜ੍ਹੇ ਜਿਹੇ ਮੇਥੇ ਵੀ ਪਾ ਲੈਣੇ, ਜਿਵੇਂ ਆਪਾਂ ਅੰਬ ਦੇ ਅਚਾਰ ਦੇ ਵਿੱਚ ਪਾਉਂਦੇ ਹਾਂ ਨਾ, ਇਹਦੇ ਵਿੱਚ ਵੀ ਤੁਸੀਂ ਮੇਥੇ ਪਾ ਲਿਓ। ਮੈਂ ਮੇਥੇ ਇਹਦੇ ਵਿੱਚ ਭੁੱਲ ਗਈ ਸੀ ਪਾਉਣੇ। ਅਤੇ ਤੁਸੀਂ ਚੰਗੇ ਤਰੀਕੇ ਨਾਲ ਸਾਰੇ ਮਸਾਲਿਆਂ ਨੂੰ ਮਿਲਾ ਕੇ ਤਾਂ ਉਹਦੇ ਵਿੱਚ ਤੁਸੀਂ ਭਰ ਦੇਣਾ, ਨਮਕ, ਮਿਰਚ, ਮਸਾਲੇ ਜਿੰਨੇ ਵੀ ਹੈਗੇ ਨੇ। ਗਿਟਕਾਂ ਕੱਢ ਦੇਣੀਆਂ ਨੇ, ਉੱਥੇ ਮਸਾਲਾ ਭਰ ਦੇਣਾ। ਤਾਂ ਤੁਸੀਂ ਹੈ ਨਾ ਇੱਕ ਐਂ ਲਾ ਲਓ ਵੀ ਇਹ ਇੱਕ ਦਵਾਈ ਹੈਗੀ, ਅੰਗਰੇਜ਼ੀ ਦਵਾਈਆਂ ਖਾਣ ਦੇ ਨਾਲੋਂ ਅਗਰ ਤੁਸੀਂ ਇੱਦਾਂ ਦੇ ਨਾਲ ਤਾਂ ਨਾਲ ਤੁਹਾਡੀ ਸਿਹਤ ਵਧੀਆ ਬਣੇਗੀ ਅਤੇ ਨਾਲੇ ਟੇਸਟ ਦਾ ਟੇਸਟ।
ਤੇ ਜਿਹਨੂੰ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਮੈਨੂੰ ਇਹ ਜ਼ਰੂਰ ਦੱਸਣਾ ਕਿ ਤੁਸੀਂ ਪਹਿਲਾਂ ਛੁਹਾਰੇ ਦਾ ਅਚਾਰ ਖਾਧਾ ਜਾਂ ਨਹੀਂ ਖਾਧਾ ਤੇ ਮੇਰੇ ਦੋਨੋਂ ਅਚਾਰ ਤੁਹਾਨੂੰ ਕਿਵੇਂ ਲੱਗੇ। ਮਿਲਾਂਗੇ ਹੁਣ ਅਗਲੀ ਵੀਡੀਓ ਦੇ ਵਿੱਚ, ਤੱਕ ਲਈ ਸਤਿ ਸ਼੍ਰੀ ਅਕਾਲ ਜੀ।
ਬਾਏ।